ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਦਾ ਮਾਮਲਾ, ਪਹਿਲਾਂ ਤਾਂ ਪ੍ਰਧਾਨ ਸਾਹਿਬ ਨੇ ਬਿਲਕੁਲ ਹੀ ਜਿਹੜਾ ਹੈ ਉਹ ਇਨਕਾਰ ਕੀਤਾ ਕਿ ਇਸ ਤਰ੍ਹਾਂ ਦੀ ਕੋਈ ਕੁਤਾਹੀ ਹੋਈ ਨਹੀਂ ਹੈ, ਚਿੱਠੀ ਫੇਕ ਹੈ। ਫਿਰ ਖਬਰਾਂ ਆਈਆਂ ਕਿ ਪ੍ਰਤਾਪ ਸਿੰਘ ਦੇ ਉੱਤੇ ਕੋਈ ਕਾਰਵਾਈ ਕਰ ਦਿੱਤੀ ਹੈ। ਉਹਨਾਂ ਨੇ ਇੱਕ ਅਹਿਮ ਜਾਣਕਾਰੀ ਦਿੱਤੀ ਹੈ ਕਿ 2002 ਦੇ ਵਿੱਚ ਇੱਕ ਬੀਬੀ ਨੇ ਗੁਰਦੁਆਰਾ ਭੱਠਾ ਸਾਹਿਬ ਕੋਟਲਾ ਨਿਹੰਗ ਖਾਂ ਨੂੰ ਜ਼ਮੀਨ ਜਿਹੜੀ ਹੈ ਉਹ ਡੋਨੇਟ ਕੀਤੀ ਸੀ, ਸੇਵਾ 'ਚ ਦਿੱਤੀ ਸੀ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਸੇਵਾ 'ਚ ਦਿੱਤੀ ਜ਼ਮੀਨ ਜਿਹੜੀ ਹੈ ਉਹ ਵੇਚ ਦਿੱਤੀ। ਤੇ ਇਹਨਾਂ ਨੇ ਉਹ ਜ਼ਮੀਨ ਜਿਹੜੀ ਹੈ ਸਾਲ ਕੁ ਪਹਿਲਾਂ 7000 ਰੁਪਇਆ ਪ੍ਰਤੀ ਗਜ ਦੇ ਹਿਸਾਬ ਦੇ ਨਾਲ ਵੇਚ ਦਿੱਤੀ ਹੈ, ਜਦ ਕਿ ਉਹ ਮੇਨ ਹਾਈਵੇ ਤੇ ਜ਼ਮੀਨ ਪੈਂਦੀ ਹੈ ਤੇ ਉਸ ਹਾਈਵੇ ਦੇ ਉੱਤੇ ਜ਼ਮੀਨ ਦੇ ਨਾਲ ਬਿਲਕੁਲ ਜਿਹੜਾ ਹੈ ਉਹ ਇੱਕ ਪਲਾਜ਼ਾ ਬਣ ਰਿਹਾ। ਆਮ ਤੌਰ ਦੇ ਉੱਤੇ ਹੁੰਦਾ ਹੈ ਕਿ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜ਼ਮੀਨ ਖਰੀਦਣੀ ਹੈ ਤੇ ਪਹਿਲਾਂ ਆਪਣੇ ਬੰਦੇ ਰਾਹੀਂ ਜਿਹੜਾ ਉਹ ਜ਼ਮੀਨ ਬਹੁਤ ਘੱਟ ਸਸਤੇ ਰੇਟ ਤੇ ਖਰੀਦ ਲਈ ਜਾਂਦੀ ਹੈ। ਜਿਵੇਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਨੇ ਅਨੰਦਪੁਰ ਸਾਹਿਬ ਕੋਠੀ ਦਾ ਮਾਮਲਾ ਉਠਾਇਆ ਸੀ, ਤੇ ਫਿਰ ਆਪਣੇ ਬੰਦੇ ਤੋਂ ਬਹੁਤ ਮਹਿੰਗੇ ਭਾਅ ਦੇ ਉੱਤੇ ਉਹ ਜ਼ਮੀਨ ਜਾਂ ਪ੍ਰਾਪਰਟੀ ਜਿਹੜੀ ਹੈ ਉਹ ਖਰੀਦ ਲਈ ਜਾਂਦੀ ਹੈ। ਤੇ ਗੁਰਦੁਆਰਾ ਸਾਹਿਬਾਨ ਦੀਆਂ ਜਿਹੜੀਆਂ ਜ਼ਮੀਨਾਂ ਨੇ, ਜਾਇਦਾਦਾਂ ਨੇ, ਇਹ ਪੰਥ ਦੀਆਂ ਨੇ। ਮੈਂ ਫੇਰ ਕਹਿ ਦਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਫ ਜਾਇਦਾਦਾਂ ਦੀ, ਜ਼ਮੀਨਾਂ ਦੀ ਕੇਅਰ ਟੇਕਰ ਹੈ, ਮਾਲਕ ਨਹੀਂ ਹੈ। ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਨੇ, ਮਾਲਕ ਖਾਲਸਾ ਪੰਥ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜੇ ਕਿਤੇ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ ਕੋਈ ਜ਼ਮੀਨ ਵੇਚਣ ਦੀ, ਪਾਰਦਰਸ਼ੀ ਢੰਗ ਦੇ ਨਾਲ ਵੇਚੀ ਜਾਣੀ ਚਾਹੀਦੀ ਹੈ, ਪਾਰਦਰਸ਼ੀ ਢੰਗ ਦੇ ਨਾਲ ਖਰੀਦੀ ਜਾਣੀ ਚਾਹੀਦੀ ਹੈ। ਤੇ ਦੂਜੀ ਗੱਲ, ਤੇ ਜੇ ਜ਼ਮੀਨ ਵੇਚੀ ਜਾਂਦੀ ਹੈ ਤੇ ਉਸ ਬਦਲੇ ਜ਼ਮੀਨ ਹੀ ਲਈ ਜਾਣੀ ਚਾਹੀਦੀ ਹੈ, ਔਰ ਉਹ ਵੀ ਥੋੜੇ ਜਿਹੇ ਸਮੇਂ ਦੇ ਅੰਦਰ ਅੰਦਰ ਹੀ ਲਈ ਜਾਣੀ ਚਾਹੀਦੀ ਹੈ। ਗੁਰਦੁਆਰਾ ਫੰਡਾਂ ਦਾ ਨੁਕਸਾਨ ਪਹੁੰਚਾਇਆ ਜਾਂਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਕਲੀਅਰ ਕਰਨਾ ਚਾਹੀਦਾ ਜੀ। ਪੰਥ ਦੀਆਂ ਸੰਸਥਾਵਾਂ ਨੇ, ਪੰਥ ਦੀਆਂ ਸੰਸਥਾਵਾਂ ਨੂੰ ਖੁਰਦ-ਬੁਰਦ ਕਰਨਾ ਜਿਹੜਾ ਹੈ ਇਹ ਬਹੁਤ ਵੱਡਾ ਅਪਰਾਧ ਹੈ, ਤੇ ਇਸ ਅਪਰਾਧ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਚਣਾ ਚਾਹੀਦਾ ਹੈ। ਪੁੱਛਿਆ ਕਿ ਇਹਦੇ ਪਿੱਛੇ ਕੌਣ ਹੈ, ਹੱਲਾਸ਼ੇਰੀ ਕੌਣ ਦੇ ਰਿਹਾ, ਤਾਂ ਮੈਨੂੰ ਲੱਗਦਾ ਹੈ ਕਿ ਹੱਲਾਸ਼ੇਰੀ ਕੇਵਲ ਤੇ ਕੇਵਲ ਸੁਖਬੀਰ ਸਿੰਘ ਬਾਦਲ ਹੀ ਦੇ ਰਿਹਾ, ਜਿਹੜਾ ਇਹ ਸਮਝਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਮੇਰੀ ਮੁੱਠੀ 'ਚ ਹੈ, ਕੀ ਇਹ ਫੰਡ ਦਿਓ ਮੈਨੂੰ, ਤੇ ਫੰਡ ਲਈ ਜ਼ਮੀਨਾਂ ਵੇਚੀਆਂ ਜਾਂਦੀਆਂ ਹੋਈਆਂ। 99 ਤੋਂ ਲੈ ਕੇ ਹੁਣ ਤੱਕ ਕਿੰਨੀਆਂ ਜ਼ਮੀਨਾਂ ਵੇਚੀਆਂ ਨੇ, ਕਿੰਨੀਆਂ ਖਰੀਦੀਆਂ ਨੇ, ਇਹ ਸਾਰੀ ਪੜਤਾਲ ਹੋਣੀ ਚਾਹੀਦੀ ਹੈ। ਤੁਸੀਂ ਹੈਰਾਨ ਹੋਵੋਗੇ, ਮੈਨੂੰ ਲੱਗਦਾ ਕਿ ਬਹੁਤ ਵੱਡਾ ਜਿਹੜਾ ਗਬਨ ਸਾਹਮਣੇ ਆ ਸਕਦਾ ਹੈ। ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਦਾ ਮਾਮਲਾ, ਪਹਿਲਾਂ ਤਾਂ ਪ੍ਰਧਾਨ ਸਾਹਿਬ ਨੇ ਬਿਲਕੁਲ ਹੀ ਜਿਹੜਾ ਹੈ ਉਹ ਇਨਕਾਰ ਕੀਤਾ ਕਿ ਇਸ ਤਰ੍ਹਾਂ ਦੀ ਕੋਈ ਕੁਤਾਹੀ ਹੋਈ ਨਹੀਂ ਹੈ, ਚਿੱਠੀ ਫੇਕ ਹੈ। ਫਿਰ ਖਬਰਾਂ ਆਈਆਂ ਕਿ ਪ੍ਰਤਾਪ ਸਿੰਘ ਦੇ ਉੱਤੇ ਕੋਈ ਕਾਰਵਾਈ ਕਰ ਦਿੱਤੀ ਹੈ, ਤੇ ਜੇ ਖਬਰਾਂ ਬੇਬੁਨਿਆਦ ਸੀ, ਚਿੱਠੀ ਫੇਕ ਸੀ, ਫਿਰ ਪ੍ਰਤਾਪ ਸਿੰਘ ਤੇ ਕਾਰਵਾਈ ਕਰਨ ਦੀ ਕੀ ਤੁਕ ਸੀ, ਕਿਸ ਆਧਾਰ ਤੇ ਕੀਤੀ ਗਈ ਹੈ, ਨਹੀਂ ਕੀਤੀ ਗਈ ਹੈ, ਪਤਾ ਨਹੀਂ ਹੈ।
ਉਹਦੀ ਸਿਆਹੀ ਅਜੇ ਸੁੱਕੀ ਨਹੀਂ ਸੀ ਕਿ ਇੱਕ ਕਾਨਫਰੰਸ ਹੋਈ ਹੈ ਐਡਵੋਕੇਟ ਸਤਨਾਮ ਸਿੰਘ ਗਿੱਲ ਵੱਲੋਂ। ਉਹਨਾਂ ਨੇ ਇੱਕ ਅਹਿਮ ਜਾਣਕਾਰੀ ਦਿੱਤੀ ਹੈ ਕਿ 2002 ਦੇ ਵਿੱਚ ਇੱਕ ਬੀਬੀ ਨੇ ਗੁਰਦੁਆਰਾ ਭੱਠਾ ਸਾਹਿਬ ਕੋਟਲਾ ਨਿਹੰਗ ਖਾਂ ਨੂੰ ਜ਼ਮੀਨ ਜਿਹੜੀ ਹੈ ਉਹ ਡੋਨੇਟ ਕੀਤੀ ਸੀ, ਸੇਵਾ 'ਚ ਦਿੱਤੀ ਸੀ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਸੇਵਾ 'ਚ ਦਿੱਤੀ ਜ਼ਮੀਨ ਜਿਹੜੀ ਹੈ ਉਹ ਵੇਚ ਦਿੱਤੀ। ਹਾਈਵੇ ਦੇ ਉੱਤੇ ਉਹ ਜ਼ਮੀਨ ਪੈਂਦੀ ਹੈ।
ਦੁਬਾਰਾ ਰਿਪੀਟ ਕਰ ਦਿਓ ਜੀ, ਗੁਰਦੁਆਰਾ ਭੱਠਾ ਸਾਹਿਬ।
ਗੁਰਦੁਆਰਾ ਭੱਠਾ ਸਾਹਿਬ ਕੋਟਲਾ ਨਿਹੰਗ ਖਾਂ, ਨਿਹੰਗ ਖਾਨ ਜਿਹੜਾ ਉਹਦੀ ਜ਼ਮੀਨ ਸੀਗੀ। 2002 ਦੇ ਵਿੱਚ ਇੱਕ ਬੀਬੀ ਨੇ ਉਹ ਜ਼ਮੀਨ ਜਿਹੜੀ ਹੈ ਉਹ ਦਾਨ ਦਿੱਤੀ ਸੀਗੀ। ਉਹ ਬੀਬੀ ਦਾ ਕੀ ਨਾਂ ਹੈ, ਉਹ ਜ਼ਮੀਨ ਦੀ ਰਜਿਸਟਰੀ, ਇਹਦੀਆਂ ਫੋਟੋਕਾਪੀਆਂ ਤੁਹਾਨੂੰ ਦੇ ਦਿੰਨੇ ਆ। ਤੇ ਇਹਨਾਂ ਨੇ ਉਹ ਜ਼ਮੀਨ ਜਿਹੜੀ ਹੈ ਸਾਲ ਕੁ ਪਹਿਲਾਂ 7000 ਰੁਪਇਆ ਪ੍ਰਤੀ ਗਜ ਦੇ ਹਿਸਾਬ ਦੇ ਨਾਲ ਵੇਚ ਦਿੱਤੀ ਹੈ, ਜਦ ਕਿ ਉਹ ਮੇਨ ਹਾਈਵੇ ਤੇ ਜ਼ਮੀਨ ਪੈਂਦੀ ਹੈ ਤੇ ਉਸ ਹਾਈਵੇ ਦੇ ਉੱਤੇ ਜ਼ਮੀਨ ਦੇ ਨਾਲ ਬਿਲਕੁਲ ਜਿਹੜਾ ਹੈ ਉਹ ਇੱਕ ਪਲਾਜ਼ਾ ਬਣ ਰਿਹਾ, ਜਿੱਥੇ ਜ਼ਮੀਨ ਦੀ ਕੀਮਤ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੈ। ਪਹਿਲੀ ਗੱਲ ਤਾਂ ਇਹ ਕਿ ਜ਼ਮੀਨ ਵੇਚਣ ਦੀ ਲੋੜ ਕਿਉਂ ਪਈ? ਪ੍ਰਾਈਮ ਲੋਕੇਸ਼ਨ ਤੇ ਜ਼ਮੀਨ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਖਰ ਕੀ ਪੈ ਗਈ ਕਿ ਉਹ ਜ਼ਮੀਨ ਵੇਚ ਕੇ ਜਿਹੜੀ ਹੈ ਉਹ ਪੈਸੇ ਜਿਹੜੇ ਹੈ ਉਹ ਰੱਖਣੇ ਪਏ? ਇਹ ਸੰਗਤ ਨੂੰ ਦੱਸਣਾ ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਤੇ ਦੂਜਾ, ਜੇ ਵੇਚੀ ਤੇ 7000 ਪ੍ਰਤੀ ਗਜ਼ ਦੇ ਹਿਸਾਬ ਨਾਲ ਵੇਚੀ ਹੈ, ਇਹਦੀ ਇੱਕ ਪੜਤਾਲ ਹੋਣੀ ਚਾਹੀਦੀ ਹੈ। ਆਮ ਤੌਰ ਦੇ ਉੱਤੇ ਹੁੰਦਾ ਹੈ ਕਿ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜ਼ਮੀਨ ਖਰੀਦਣੀ ਹੈ ਤੇ ਪਹਿਲਾਂ ਆਪਣੇ ਬੰਦੇ ਰਾਹੀਂ ਜਿਹੜਾ ਉਹ ਜ਼ਮੀਨ ਬਹੁਤ ਘੱਟ ਸਸਤੇ ਰੇਟ ਤੇ ਖਰੀਦ ਲਈ ਜਾਂਦੀ ਹੈ। ਜਿਵੇਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਨੇ ਅਨੰਦਪੁਰ ਸਾਹਿਬ ਕੋਠੀ ਦਾ ਮਾਮਲਾ ਉਠਾਇਆ ਸੀ, ਤੇ ਫਿਰ ਆਪਣੇ ਬੰਦੇ ਤੋਂ ਬਹੁਤ ਮਹਿੰਗੇ ਭਾਅ ਦੇ ਉੱਤੇ ਉਹ ਜ਼ਮੀਨ ਜਾਂ ਪ੍ਰਾਪਰਟੀ ਜਿਹੜੀ ਹੈ ਉਹ ਖਰੀਦ ਲਈ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਜ਼ਮੀਨ ਵੇਚਣੀ ਹੁੰਦੀ ਹੈ ਉਦੋਂ ਵੀ ਜਿਹੜਾ ਕੁਤਾਹੀਆਂ ਦਾ ਜਿਹੜਾ ਹੈ ਉਹ ਸਬੱਬ ਬਣਦਾ। ਤੇ ਇੱਥੇ ਵੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੋਈ ਹੈ, ਐਡਵੋਕੇਟ ਇੱਕ ਨੇ ਸਤਨਾਮ ਸਿੰਘ, ਉਹਨਾਂ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹ ਪ੍ਰੈਸ ਕਾਨਫਰੰਸ ਨੂੰ ਸੁਣ ਕੇ ਬੜੀ ਸ਼ੌਕ ਲੱਗਿਆ ਕਿ 1 ਏਕੜ ਜ਼ਮੀਨ ਜਿਹੜੀ ਹੈ ਉਹ ਨਿਗੁਣੇ ਜੇ ਭਾਵ 7000 ਏਕੜ ਦੇ ਹਿਸਾਬ ਦੇ ਨਾਲ ਉਹ ਜ਼ਮੀਨ ਜਿਹੜੀ ਹੈ ਉਹ ਵੇਚ ਦਿੱਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਵੀ ਜਿਹੜੀ ਹੈ ਸੱਚਾਈ ਜਿਹੜੀ ਹੈ ਸਿੱਖ ਸੰਗਤਾਂ ਦੇ ਸਾਹਮਣੇ ਲਿਆਉਣੀ ਚਾਹੀਦੀ ਹੈ। ਪਹਿਲੀ ਗੱਲ ਚ ਕਿ ਜ਼ਮੀਨ ਵੇਚੀ ਕਿਉਂ ਹੈ, ਦੂਜੀ ਗੱਲ ਜੇ ਜ਼ਮੀਨ ਵੇਚੀ ਹੈ ਤੇ ਫਿਰ ਇੰਨੇ ਨਿਗੂਣੇ ਰੇਟਾਂ ਦੇ ਉੱਤੇ ਜਿਹੜੀ ਉਹ ਜ਼ਮੀਨ ਕਿਉਂ ਵੇਚੀ ਗਈ ਹੈ।
ਖਰੀਦਦਾਰ ਕੌਣ ਸਿੰਘ ਸਾਹਿਬ ਜੀ?
ਖਰੀਦਦਾਰ ਦਾ ਨਾਮ ਵੀ ਹੈਗਾ, ਤੁਹਾਨੂੰ ਖਰੀਦਣ ਵਾਲੇ ਦੀ ਵੀ ਰਜਿਸਟਰੀ ਤੇ ਜਿਹੜੀ ਜਿਹਨੇ ਦਾਨ ਕੀਤੀ ਹੈ ਉਹਦੇ ਵੀ ਡਾਕੂਮੈਂਟਸ ਜਿਹੜੇ ਆ ਤੁਹਾਨੂੰ ਦੇ ਦਾਂਗੇ ਜੀ। ਇੱਕ ਇਹਨਾਂ ਨੇ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਸੀਗੀ ਜਿਹੜੀ ਗਮਾਡਾ ਨੇ ਐਕਵਾਇਰ ਕੀਤੀ ਸੀ।
ਤੇ ਉਹਦਾ 39 ਕਰੋੜ 43 ਲੱਖ ਰੁਪਈਆ ਗਮਾਡਾ ਨੇ ਗੁਰਦੁਆਰਾ ਸਾਹਿਬ ਨੂੰ ਪੇ ਕੀਤਾ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਐਕਟ ਹੈ, ਉਹ ਇਹ ਕਹਿੰਦਾ ਹੈ ਕਿ ਜੇ ਕੋਈ ਵੀ ਗੁਰਦੁਆਰਾ ਸਾਹਿਬਾਨ ਦੀ ਜ਼ਮੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੇਚੀ ਹੈ ਤੇ ਉਹਦੇ ਜਿਹੜੇ ਪੈਸੇ ਨੇ ਉਹ ਕਿਸੇ ਹੋਰ ਖਰਚੇ ਲਈ ਇਸਤੇਮਾਲ ਨਹੀਂ ਕੀਤੇ ਜਾ ਸਕਦੇ, ਨਾ ਲੰਗਰ ਲਈ, ਨਾ ਸਰਾਵਾਂ ਦੀ ਜਿਹੜੀ ਬਣਵਾਈ ਵਾਸਤੇ, ਨਾ ਕਿਸੇ ਗੁਰਦੁਆਰੇ ਦੀ ਇਮਾਰਤ 'ਚ। ਉਸ ਪੈਸੇ ਦੀ ਜ਼ਮੀਨ ਹੀ ਖਰੀਦਣੀ ਬਣਦੀ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰਦੁਆਰਾ ਅੰਬ ਸਾਹਿਬ ਜਾਂ ਆਸੇ-ਪਾਸੇ ਅੱਜ ਤੱਕ ਤਾਂ ਕੋਈ ਉੱਥੋਂ ਦੀਆਂ ਸੰਗਤਾਂ ਜਾਂ ਲੋਕਲ ਮੈਂਬਰਾਂ ਦੇ ਦੱਸੇ ਮੁਤਾਬਕ ਇਸ 39 ਕਰੋੜ 43 ਲੱਖ ਰੁਪਏ ਦੀ ਕੋਈ ਪ੍ਰਾਪਰਟੀ ਨਹੀਂ ਖਰੀਦੀ ਹੈ। ਸਾਲ ਹੋ ਗਿਆ ਗਮਾਡਾ ਨੂੰ ਪੈਸੇ ਪਾਇਆਂ। ਇਹ 23/7/2024 ਨੂੰ ਗਮਾਡਾ ਨੇ ਪੈਸੇ ਪਾਏ ਹੈ ਤੇ ਅੱਜ 26 ਆ ਗਿਆ, ਤੇ ਇਹ 39 ਕਰੋੜ 43 ਲੱਖ ਰੁਪਈਆ ਇਹ ਹੈਗਾ ਵੀ ਅੰਬ ਸਾਹਿਬ ਕੋਲ? ਜੇ ਨਹੀਂ ਹੈ ਤੇ ਕਿੱਥੇ ਇਸਤੇਮਾਲ ਕਰ ਲਿਆ? ਐਕਟ ਦੀ ਉਲੰਘਣਾ ਹੋਈ ਹੈ। ਤੇ ਜੇ ਪਿਆ ਹੈ ਤੇ ਉਹਦੀ ਪ੍ਰਾਪਰਟੀ ਜਿਹੜੀ ਹੈ ਅੱਜ ਤੱਕ ਕਿਉਂ ਨਹੀਂ ਖਰੀਦੀ ਗਈ? ਕਿਉਂਕਿ ਉਸ ਵੇਲੇ ਪ੍ਰਾਪਰਟੀ ਦੇ ਰੇਟ ਘੱਟ ਸੀ। ਜੇ ਉਸ ਵੇਲੇ 39 ਕਰੋੜ 43 ਲੱਖ ਦੀ ਪ੍ਰਾਪਰਟੀ ਖਰੀਦੀ ਜਾਂਦੀ ਤੇ ਅੱਜ ਉਹਦੀ ਵੈਲਿਊ ਬਹੁਤ ਹੋਣੀ ਸੀ। ਤੇ ਇਹਨਾਂ ਨੇ ਪੈਸਾ ਜਿਹੜਾ ਹੈ ਉਹ ਫੰਡਾਂ ਦੇ ਵਿੱਚ ਰੱਖਿਆ ਕਿਉਂ ਹੈ? ਤੇ ਜੇ ਜ਼ਮੀਨ ਖਰੀਦੀ ਹੈ ਤੇ ਉਹ ਸੰਗਤਾਂ ਨੂੰ ਦੱਸਣਾ ਚਾਹੀਦਾ, ਕਿਉਂਕਿ ਇਲਾਕੇ ਦੇ ਸਾਡੇ ਜਿਹੜੇ ਲੋਕਲ ਮੈਂਬਰ ਆ, ਉਹਨਾਂ ਦੀ ਜਾਣਕਾਰੀ ਮੁਤਾਬਕ ਕੋਈ ਗੁਰਦੁਆਰਾ ਅੰਬ ਸਾਹਿਬ ਨੇ ਜਿਹੜੀ ਜ਼ਮੀਨ ਹੈ ਜਿਹੜੀ ਉਹ ਬਿਲਕੁਲ ਵੀ ਜਿਹੜਾ ਹੈ ਉਹ ਨਹੀਂ ਖਰੀਦੀ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਹੈ। ਪੰਜਾਬ ਸਰਕਾਰ ਜ਼ਮੀਨਾਂ ਵੇਚਣ ਤੇ ਲੱਗੀ ਹੈ। ਮੈਂ ਪਿਛਲੀ ਪ੍ਰੈਸ ਕਾਨਫਰੰਸ ਵਿੱਚ ਵੀ ਕਿਹਾ ਸੀ ਤੇ ਮੈਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਤੁਹਾਨੂੰ ਕਹਿ ਰਿਹਾ, ਇੱਕ ਬਲੌਂਗੀ ਦੇ ਵਿੱਚ ਪਲਾਟ ਵੇਚਿਆ ਗਿਆ ਸੀਗਾ ਔਰ ਜਿਹੜੇ ਬੰਦੇ ਬਲੌਂਗੀ ਮੋਹਾਲੀ ਦੇ ਕੋਲ ਆ ਸ਼ਾਇਦ, ਜਿਹੜੇ ਬੰਦਿਆਂ ਨੇ ਉੱਥੇ ਪਲਾਟ ਵੇਚਿਆ ਸੀ, ਉਹੀ ਬੰਦੇ ਜਿਹੜੇ ਨੇ ਇਹ ਗੁਰਦੁਆਰਾ ਭੱਠਾ ਸਾਹਿਬ ਕੋਟਲਾ ਨਿਹੰਗ ਖਾਂ ਦੀ ਜ਼ਮੀਨ ਵੇਚਣ ਲਈ ਵੀ ਉਹੀ ਬੰਦੇ ਜਿਹੜੇ ਨੇ ਉੱਥੇ ਜ਼ਿੰਮੇਵਾਰ ਨੇ। ਉਹ ਪਲਾਟ ਵੀ ਪਤਾ ਲੱਗਿਆ ਕਿ ਬਹੁਤ ਨਿਗੁਣੇ ਭਾਵਾਂ ਦੇ ਉੱਤੇ ਉਹਨਾਂ ਸਮਿਆਂ ਦੇ ਵਿੱਚ, 5-4 ਸਾਲ ਪਹਿਲਾਂ ਦੀ ਗੱਲ ਹੈ, ਉਹਨਾਂ ਭਾਵਾਂ ਦੇ ਵਿੱਚ ਉਸ ਵੇਲੇ ਦੀ ਕੀਮਤ ਨਾਲੋਂ ਬਹੁਤ ਘੱਟ ਕੀਮਤ ਦੇ ਉੱਤੇ ਵੇਚਿਆ ਗਿਆ ਸੀ। ਇਹ ਗੁਰਦੁਆਰਾ ਸਾਹਿਬਾਨ ਦੀਆਂ ਜਿਹੜੀਆਂ ਜ਼ਮੀਨਾਂ ਨੇ, ਜਾਇਦਾਦਾਂ ਨੇ, ਇਹ ਪੰਥ ਦੀਆਂ ਨੇ। ਮੈਂ ਫੇਰ ਕਹਿ ਦਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਫ ਜਾਇਦਾਦਾਂ ਦੀ, ਜ਼ਮੀਨਾਂ ਦੀ ਕੇਅਰ ਟੇਕਰ ਹੈ, ਮਾਲਕ ਨਹੀਂ ਹੈ। ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਨੇ, ਮਾਲਕ ਖਾਲਸਾ ਪੰਥ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜੇ ਕਿਤੇ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ ਕੋਈ ਜ਼ਮੀਨ ਵੇਚਣ ਦੀ, ਪਾਰਦਰਸ਼ੀ ਢੰਗ ਦੇ ਨਾਲ ਵੇਚੀ ਜਾਣੀ ਚਾਹੀਦੀ ਹੈ, ਪਾਰਦਰਸ਼ੀ ਢੰਗ ਦੇ ਨਾਲ ਖਰੀਦੀ ਜਾਣੀ ਚਾਹੀਦੀ ਹੈ। ਤੇ ਦੂਜੀ ਗੱਲ, ਤੇ ਜੇ ਜ਼ਮੀਨ ਵੇਚੀ ਜਾਂਦੀ ਹੈ ਤੇ ਉਸ ਬਦਲੇ ਜ਼ਮੀਨ ਹੀ ਲਈ ਜਾਣੀ ਚਾਹੀਦੀ ਹੈ ਔਰ ਉਹ ਵੀ ਥੋੜੇ ਜਿਹੇ ਸਮੇਂ ਦੇ ਅੰਦਰ ਅੰਦਰ ਹੀ ਲਈ ਜਾਣੀ ਚਾਹੀਦੀ ਹੈ।
ਔਰ ਇਹ ਵੀ ਪਤਾ ਲੱਗਿਆ ਕਿ ਗੁਰਦੁਆਰਾ ਚੋਹਲਾ ਸਾਹਿਬ ਉੱਥੇ ਕੋਈ 300-350 ਏਕੜ ਜ਼ਮੀਨ ਹੈ। ਪਹਿਲਾਂ 4000 ਰੁਪਈਆ ਠੇਕੇ ਤੇ ਸੀ ਤੇ ਹੁਣ ਸੁਣਿਆ 22-23 ਹਜ਼ਾਰ ਰੁਪਈਆ ਠੇਕਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦਾ ਲੈਂਦੀ ਹੈ, ਜਿਹੜਾ ਬੜਾ ਨਿਗੂਣਾ ਹੈ, ਜਦ ਕਿ ਉੱਥੇ ਠੇਕੇ ਦੇ ਰੇਟ ਜਿਹੜੇ ਆ 50-50, 60-60, ਸਾਡੇ ਮਾਲਵੇ ਦੇ ਵਿੱਚ ਤਾਂ 80-80 ਹਜ਼ਾਰ ਰੇਟ ਪਹੁੰਚ ਗਿਆ, 90-90 ਹਜ਼ਾਰ ਵੀ ਮਾਲਵੇ 'ਚ ਚਲੀ ਜਾਂਦਾ। ਪਰ ਚਲੋ ਮਾਝੇ ਦੇ ਵਿੱਚ 50-60 ਹਜ਼ਾਰ ਤਾਂ ਹੋਊਗਾ, ਪਰ ਮੇਰੇ ਜਾਣਕਾਰੀ ਦੇ ਵਿੱਚ ਆਇਆ ਕਿ ਉੱਥੇ ਠੇਕਾ ਜਿਹੜਾ ਬੜਾ ਨਿਗੂਣਾ ਜਿਹਾ ਜਿਹੜਾ ਹੈ ਉਹ ਵਸੂਲਿਆ ਜਾਂਦਾ ਹੈਗਾ। ਕੀ ਕਾਰਨ ਹੈ? ਕੌਣ ਲੋਕ ਨੇ ਜਿਹੜੇ ਠੇਕੇ ਤੇ ਲੈਂਦੇ? ਕਿਉਂ ਗੁਰਦੁਆਰਾ ਫੰਡਾਂ ਦਾ ਨੁਕਸਾਨ ਪਹੁੰਚਾਇਆ ਜਾਂਦਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਕਲੀਅਰ ਕਰਨਾ ਚਾਹੀਦਾ ਜੀ। ਪੰਥ ਦੀਆਂ ਸੰਸਥਾਵਾਂ ਨੇ, ਪੰਥ ਦੀਆਂ ਸੰਸਥਾਵਾਂ ਨੂੰ ਖੁਰਦ-ਬੁਰਦ ਕਰਨਾ ਜਿਹੜਾ ਹੈ ਇਹ ਬਹੁਤ ਵੱਡਾ ਅਪਰਾਧ ਹੈ ਤੇ ਇਸ ਅਪਰਾਧ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਚਣਾ ਚਾਹੀਦਾ ਹੈ। ਬਹੁਤ ਜ਼ਿਆਦਾ ਗੈਰ ਜ਼ਿੰਮੇਵਾਰਾਨਾ ਇਹ ਬਿਆਨ ਸੀ ਕਿ ਕੋਈ ਜ਼ਮੀਨ ਜਿਹੜੀ ਹੈ ਉਹ ਵੇਚੀ ਨਹੀਂ ਗਈ ਹੈ ਤੇ ਫਿਰ ਬਾਅਦ ਦੇ ਵਿੱਚ ਜਿਹੜੀ ਹੈ ਪੜਤਾਲੀਆ ਕਮੇਟੀ ਵੀ ਜਿਹੜੀ ਹੈ ਉਹ ਬਣਾਈ ਗਈ ਹੈ। ਮੈਂ ਇਸ ਮੀਡੀਆ ਮਾਧਿਅਮ ਦੇ ਰਾਹੀਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਅਪੀਲ ਕਰਦਾ ਕਿ ਇਹਨਾਂ ਗੁਨਾਹਾਂ ਤੋਂ ਬਚੋ ਤੇ ਪੰਥ ਤੇ ਪੰਥ ਦੀਆਂ ਦੂਜੀਆਂ ਸੰਸਥਾਵਾਂ ਨੂੰ ਵੀ ਮੈਂ ਇਹੋ ਅਪੀਲ ਕਰਦਾ ਕਿ ਸੁਚੇਤ ਹੋਵੋ, ਸਾਵਧਾਨ ਹੋਵੋ।
ਇੰਨੀ ਹੱਲਾਸ਼ੇਰੀ ਦੇ ਕੌਣ ਰਿਹਾ ਜੀ? ਇਸ ਤਰ੍ਹਾਂ ਦਾ ਇਤਿਹਾਸ ਕਦੀ ਨਹੀਂ ਹੋਇਆ, ਸਾਡੇ ਇਤਿਹਾਸ ਕਦੀ ਨਹੀਂ ਹੋਇਆ ਕਿ ਗੁਰਦੁਆਰਾ ਸਾਹਿਬ ਦੀ ਜ਼ਮੀਨ ਵੇਚੀ ਹੋਏ ਤੇ ਇੰਨੇ ਕਰੋੜਾਂ ਰੁਪਏ ਦਾ ਗਬਨ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹ ਪੈਸੇ ਗਏ ਕਿੱਥੇ, ਗੁਰਦੁਆਰਾ ਸਾਹਿਬ ਦੇ ਖਾਤੇ 'ਚ ਹਨ, ਨਹੀਂ ਹਨ, ਜਾਂ ਕੋਈ ਜ਼ਮੀਨ ਵੇਚੀ ਹੈ, ਇਹ ਦੱਸ ਕਿਉਂ ਨਹੀਂ ਰਹੇ ਜੀ?
ਮੈਨੂੰ ਇਹ ਲੱਗਦਾ ਕਿ ਤੁਸੀਂ ਪੁੱਛਿਆ ਕਿ ਇਹਦੇ ਪਿੱਛੇ ਕੌਣ ਹੈ, ਹੱਲਾਸ਼ੇਰੀ ਕੌਣ ਦੇ ਰਿਹਾ, ਤਾਂ ਮੈਨੂੰ ਲੱਗਦਾ ਹੈ ਕਿ ਹੱਲਾਸ਼ੇਰੀ ਕੇਵਲ ਤੇ ਕੇਵਲ ਸੁਖਬੀਰ ਸਿੰਘ ਬਾਦਲ ਹੀ ਦੇ ਰਿਹਾ, ਜਿਹੜਾ ਇਹ ਸਮਝਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਮੇਰੀ ਮੁੱਠੀ 'ਚ ਹੈ, ਮੈਂ ਜਿਹੜਾ ਮਰਜ਼ੀ ਜਥੇਦਾਰ ਲਾ ਦਾਂ, ਮੈਂ ਜਿਹੜਾ ਮਰਜ਼ੀ ਜਥੇਦਾਰ ਲਾ ਲਾਂ। ਜਿਹੜਾ ਇਹ ਕਹਿ ਰਿਹਾ ਕਿ ਮੇਰੀ ਮੁੱਠੀ 'ਚ ਸਾਰਾ ਕੁਝ ਹੈ, ਹੱਲਾਸ਼ੇਰੀ ਵੀ ਉਹੀ ਦੇ ਰਿਹਾ ਲੱਗਦਾ ਕਿ ਇਲੈਕਸ਼ਨ ਆ ਗਈ ਹੈ, ਫੰਡ ਦਿਓ ਮੈਨੂੰ, ਤੇ ਫੰਡ ਲਈ ਜ਼ਮੀਨਾਂ ਵੇਚੀਆਂ ਜਾਂਦੀਆਂ ਹੋਈਆਂ।
ਉਹ ਜਿਹੜੀਆਂ ਜ਼ਮੀਨਾਂ ਵੇਚੀਆਂ ਜਾ ਰਹੀਆਂ, ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਅਕਾਲੀ ਦਲ ਦੇ ਹੀ ਕੁਝ ਵਰਕਰ ਜਾਂ ਉਹਨਾਂ ਦੇ ਸਮਰਥਕ ਉਹੀ ਖਰੀਦ ਰਹੇ ਨੇ ਹੌਲੀ ਹੌਲੀ ਕਰਕੇ ਜੀ?
ਬਿਲਕੁਲ ਹੋ ਸਕਦਾ ਜੀ, ਜਦੋਂ ਇਹ ਪੜਤਾਲ ਨਿਰਪੱਖ ਦੇ ਢੰਗ ਦੇ ਨਾਲ ਜਦੋਂ ਪੜਤਾਲ ਹੋਊਗੀ ਤੇ ਇਹ ਗੱਲਾਂ ਸਾਹਮਣੇ ਆ ਸਕਦੀਆਂ ਨੇ ਕਿ ਜਿਹੜੇ ਬਾਦਲ ਦਲ ਨਾਲ ਜਾਂ ਭਗੌੜੇ ਦਲ ਨਾਲ ਜੁੜੇ ਲੋਕ ਹੈ, ਹੋ ਸਕਦਾ ਉਹੀ ਜ਼ਮੀਨਾਂ ਖਰੀਦ ਵੇਚ ਰਹੇ ਹੋਣ, ਪਰ ਇਹ ਗੱਲ ਪੜਤਾਲ ਤੋਂ ਬਾਅਦ ਸਾਹਮਣੇ ਆ ਸਕਦੀ ਹੈ, ਪੜਤਾਲ ਕਰਾਉਣੀ ਚਾਹੀਦੀ ਹੈ।
ਕਿਸ ਤਰ੍ਹਾਂ ਦੀ ਪੜਤਾਲ, ਕਿਸ ਤਰ੍ਹਾਂ ਦੀ, ਸਿੰਘ ਸਾਹਿਬ, ਕਿਸ ਤਰ੍ਹਾਂ ਦੀ ਜਾਂਚ ਦੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਨਿਰਪੱਖ, ਜਿਹਦੇ ਵਿੱਚ ਵਿਰੋਧੀ ਧਿਰ ਦੇ ਵੀ ਮੈਂਬਰ ਹੋਣ, ਸਾਰੀਆਂ ਜਥੇਬੰਦੀਆਂ ਦਾ ਇੱਕ ਇੱਕ ਨੁਮਾਇੰਦਾ ਹੋਵੇ, ਉਹ ਲੈ ਕੇ ਇਹਦੀ ਨਿਰਪੱਖ ਢੰਗ ਦੇ ਨਾਲ, ਪਾਰਦਰਸ਼ੀ ਢੰਗ ਦੇ ਨਾਲ ਜਿਹੜੀ ਹੈ ਉਹ ਪੜਤਾਲ ਕੀਤੀ ਜਾਣੀ ਚਾਹੀਦੀ ਹੈ। ਮੇਰਾ ਖਿਆਲ 1999 ਤੋਂ ਲੈ ਕੇ ਹੁਣ ਤੱਕ ਕਿੰਨੀਆਂ ਜ਼ਮੀਨਾਂ ਵੇਚੀਆਂ ਨੇ, ਕਿੰਨੀਆਂ ਖਰੀਦੀਆਂ ਨੇ, ਇਹ ਸਾਰੀ ਪੜਤਾਲ ਹੋਣੀ ਚਾਹੀਦੀ ਹੈ। ਤੁਸੀਂ ਹੈਰਾਨ ਹੋਵੋਗੇ, ਮੈਨੂੰ ਲੱਗਦਾ ਕਿ ਬਹੁਤ ਵੱਡਾ ਜਿਹੜਾ ਗਬਨ ਸਾਹਮਣੇ ਆ ਸਕਦਾ ਜੀ।